ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, ਮੈਂ ਗੁਰਪ੍ਰੀਤ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬ ਸਮੇਤ ਉੱਤਰ ਭਾਰਤ ਤੇ ਦੱਖਣੀ ਭਾਰਤ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਜਿਹੜਾ ਰਹਿਣ ਵਾਲਾ ਹੈ। ਮੌਸਮ ਵਿਭਾਗ ਦੇ ਵੱਲੋਂ ਜਿਹੜੀ ਇੱਕ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ, ਉਹਦੇ ਮੁਤਾਬਕ ਪੱਛਮੀ ਜਿਹੜੇ ਨੇ ਸੂਬੇ ਨੇ ਉਹਨਾਂ ਦੇ ਵਿੱਚ ਚੱਕਰਵਾਤੀ ਤੂਫਾਨ ਨੂੰ ਲੈ ਕੇ ਜਿਹੜਾ ਅਲਰਟ ਜਿਹੜਾ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ, ਤੇ ਉਹਦੇ ਚੱਲਦਿਆਂ ਚੱਲਦਿਆਂ ਉਹਦਾ ਜਿਹੜਾ ਅਸਰ ਹੈ, ਉਹ ਉੱਧਰ ਦੇ ਜਿਹੜਾ ਚੱਕਰਵਾਤੀ ਤੂਫਾਨ ਦਾ ਜਿਹੜਾ ਅਸਰ ਹੈ ਉਹ ਉੱਤਰ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦਾ ਆਉਂਦੇ ਦਿਨਾਂ ਦੇ ਵਿੱਚ ਵਿੱਚ। ਮੌਸਮ ਵਿਭਾਗ ਨੇ ਇਹ ਚੇਤਾਵਨੀ ਜਾਰੀ ਕੀਤੀ ਹੈ ਕਿ ਦੱਖਣ ਭਾਰਤ ਦੇ ਵਿੱਚ ਜਿਹੜਾ ਚੱਕਰਵਾਤੀ ਤੂਫਾਨ ਆਉਣਾ, ਉਹਦਾ ਅਸਰ ਆ ਜਿਹੜਾ ਉਹ ਉੱਤਰ ਭਾਰਤ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦਾ। ਤੇ ਜਿਹੜੀ ਮੌਸਮ ਵਿਭਾਗ ਜਿਹੜਾ ਮੌਸਮ ਵਿਗਿਆਨ ਜਿਹੜਾ ਚੰਡੀਗੜ੍ਹ ਡਿਪਾਰਟਮੈਂਟ ਆ, ਉਹਨਾਂ ਦੇ ਵੱਲੋਂ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਹੈ। ਉਹਦੇ ਮੁਤਾਬਕ ਪੰਜਾਬ ਵਿੱਚ ਜਿਹੜਾ ਅੱਜ ਤੇ ਕੱਲ੍ਹ ਜਿਹੜਾ ਪੰਜਾਬ ਦੇ ਕੁਝ ਸੂਬਿਆਂ, ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਭਾਰੀ ਬਰਸਾਤ ਤੇ ਤੇਜ਼ ਹਵਾਵਾਂ ਤੋਂ ਇਲਾਵਾ ਗੜੇਮਾਰੀ ਹੋਣ ਦੀ ਵੀ ਜਿਹੜੀ ਹੈ ਸੰਭਾਵਨਾ ਜਿਹੜੀ ਜਤਾਈ ਗਈ ਹੈ। ਉੱਥੇ ਮੌਸਮ ਵਿਭਾਗ ਨੇ ਕਿਹਾ ਕਿ ਅੱਜ ਪੰਜਾਬ ਦੇ ਤਕਰੀਬਨ 12 ਤੋਂ 13 ਜ਼ਿਲ੍ਹੇ, ਜਿਹਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਲੁਧਿਆਣਾ ਤੇ ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਅੱਜ ਬਰਸਾਤ ਹੋ ਸਕਦੀ ਹੈ। ਤੇ ਕੱਲ੍ਹ ਹੁਸ਼ਿਆਰਪੁਰ, ਪਠਾਨਕੋਟ ਤੇ ਅੰਮ੍ਰਿਤਸਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੇ ਫਤਿਹਗੜ੍ਹ ਸਾਹਿਬ, ਕੱਲ੍ਹ ਇਹਨਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਇਹ ਚੇਤਾਵਨੀ ਜਾਰੀ ਕੀਤੀ ਹੈ ਕਿ ਤੁਸੀਂ ਘਰ ਤੋਂ ਜਦੋਂ ਵੀ ਬਾਹਰ ਨਿਕਲਦੇ ਹੋ ਤੇ IMD ਦੀ ਵੈਬਸਾਈਟ ਤੇ IMD ਦਾ ਜਿਹੜਾ ਟਵਿੱਟਰ ਹੈਂਡਲ ਆ ਉਹਨੂੰ ਜ਼ਰੂਰ ਚੈੱਕ ਕਰ ਲਓ, ਕਿਉਂਕਿ ਉੱਥੇ ਮਿੰਟ ਟੂ ਮਿੰਟ ਜਿਹੜੇ ਅਪਡੇਟ ਜਿਹੜੇ ਪੈਂਦੇ ਰਹਿੰਦੇ ਆ। ਸੋ ਜਿਹੜੇ ਪੰਜਾਬ ਦੇ ਅੰਦਰ ਜਿਹੜੇ ਵੇਖਿਆ ਜਾਵੇ ਤਾਂ ਪਿਛਲੇ 2-2.5 ਮਹੀਨਿਆਂ ਦੇ ਵਿੱਚ ਵਿੱਚ, ਮਤਲਬ ਫਰਵਰੀ ਦੇ ਵਿੱਚ ਹੀ ਆਲਮੋਸਟ ਗਰਮੀ ਪੈਣੀ ਸ਼ੁਰੂ ਹੋ ਗਈ ਸੀ ਤੇ ਅੱਜ ਅਪ੍ਰੈਲ ਦਾ ਦੂਜਾ ਜਿਹੜਾ ਹਫ਼ਤਾ ਚੱਲਦਾ, ਦੂਜਾ ਹਫ਼ਤਾ ਖਤਮ ਹੋਣ ਵਾਲਾ। ਅਪ੍ਰੈਲ ਦੇ ਦੂਜੇ ਹਫ਼ਤੇ ਜੋ ਅਸੀਂ ਮਹਿਸੂਸ ਕੀਤਾ ਚੰਡੀਗੜ੍ਹ ਰਹਿਣ ਕਰਕੇ, ਚੰਡੀਗੜ੍ਹ ਵੈਸੇ ਇੰਨਾ ਵੈਦਰ ਕਦੀ ਹੁੰਦਾ ਨਹੀਂ ਗਾ, ਇੰਨੀ ਗਰਮੀ ਨਹੀਂ ਕਦੀ ਹੁੰਦੀ, ਬਟ ਪਿਛਲੇ ਸਾਲ ਅਤੇ ਇਸ ਸਾਲ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪਿਛਲੇ ਸਾਲ ਜਿਹੜੀ ਆ ਉਹ ਬਹੁਤ ਜ਼ਿਆਦਾ ਗਰਮੀ ਪਈ ਸੀ, ਲੇਕਿਨ ਇਸ ਸਾਲ ਜਿਹੜੀ ਆ ਉਹ ਅਪ੍ਰੈਲ ਦੇ ਮਹੀਨੇ ਵੀ, ਅਪ੍ਰੈਲ ਦੇ ਵਿੱਚ ਹੀ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਜਿਵੇਂ ਅਸੀਂ ਜੂਨ ਜੁਲਾਈ ਦੇ ਵਿੱਚ ਬੈਠੇ ਹੋਈਏ। ਸੋ ਜਿਸ ਤਰੀਕੇ ਦੇ ਨਾਲ ਮੌਸਮ 'ਚ ਪਰਿਵਰਤਨ ਹੋ ਰਿਹਾ ਹੈ, ਮੌਸਮ 'ਚ ਤਬਦੀਲੀ ਆ ਰਹੀ, ਉਹਦੇ ਨਾਲ ਗਰਮੀ ਵੀ ਵੱਧ ਰਹੀ ਹੈ। ਇਹਦੇ 'ਤੇ ਅਸੀਂ ਇੱਕ ਅਲੱਗ ਵੀਡੀਓ ਬਣਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਕੌਣ ਇਸ ਦਾ ਜ਼ਿੰਮੇਵਾਰ ਹੈ, ਕਿਉਂ ਇਹ ਸਾਰਾ ਕੁਛ ਹੋ ਰਿਹਾ, ਕਿਹੜੀਆਂ ਨੇ ਨੀਤੀਆਂ, ਕਿੱਥੇ ਸਰਕਾਰ ਜ਼ਿੰਮੇਵਾਰ ਆ, ਕਿੱਥੇ ਆਮ ਲੋਕ ਜ਼ਿੰਮੇਵਾਰ ਨੇ, ਜਿਹਦੇ ਕਰਕੇ ਇਹ ਮੌਸਮ 'ਚ ਲਗਾਤਾਰ ਤਬਦੀਲੀ ਆ ਰਹੀ ਹੈ। ਇਕੱਲੇ ਪੰਜਾਬ, ਭਾਰਤ ਜਾਂ ਫਿਰ ਇੱਕ ਦੋ ਸੂਬਿਆਂ ਦੀ ਜਾਂ ਇੱਕ ਦੋ ਦੇਸ਼ਾਂ ਦੀ ਗੱਲ ਨਹੀਂ, ਇਹ ਪੂਰੇ ਗਲੋਬਲ ਦੇ ਅੰਦਰ ਜਿਹੜਾ ਪੂਰੀ ਦੁਨੀਆ ਦੇ ਅੰਦਰ ਜਿਸ ਤਰੀਕੇ ਦੇ ਨਾਲ ਮੌਸਮ 'ਚ ਤਬਦੀਲੀ ਆ ਰਹੀ ਹੈ, ਉਹਦੇ ਤੋਂ ਇਹੀ ਹਿਸਾਬ ਲਗਾਇਆ ਜਾ ਰਿਹਾ ਕਿ ਮਨੁੱਖ, ਜਿਹੜੀ ਛੋਟੀ ਜਾਣਕਾਰੀ ਦੇਣਾ, ਜਿਹੜੀ ਮਨੁੱਖ ਅਖੌਤੀ ਤਰੱਕੀ ਦੇ ਨਾਮ 'ਤੇ, ਅਖੌਤੀ ਵਿਕਾਸ ਦੇ ਨਾਮ 'ਤੇ ਜਿੰਨੀ ਡਿਵੈਲਪਮੈਂਟ ਕਰ ਰਿਹਾ, ਉਹਦੇ ਕਾਰਨ ਹੀ ਇਹ ਸਾਰਾ ਕੁਛ ਜਿਹੜਾ ਹੈ ਵਰਤਾਰਾ ਵਾਪਰ ਰਿਹਾ। ਸੋ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਮੌਸਮ ਵਿਭਾਗ ਕੀ ਭਵਿੱਖਬਾਣੀ ਕਰਦਾ ਅਤੇ ਕਿਵੇਂ ਦਾ ਆਉਣ ਵਾਲਾ ਮੌਸਮ ਰਹਿਣ ਵਾਲਾ, ਇਹ ਤਾਂ ਆਉਂਦੇ ਦਿਨਾਂ ਵਿੱਚ ਹੀ ਪਤਾ ਲੱਗੇਗਾ। ਵੈਸੇ ਮੌਸਮ ਵਿਭਾਗ ਦੀ ਅਪਡੇਟ ਇਹ ਆ ਕਿ ਇਸ ਜਿਹੜੇ ਨੇ 2-3 ਵੀਕਐਂਡ 'ਤੇ ਭਾਰੀ ਬਰਸਾਤ ਜਿਹੜੀ ਹੈ ਉੱਤਰ ਤੇ ਦੱਖਣੀ ਭਾਰਤ ਦੇ ਕਈ ਸੂਬਿਆਂ ਵਿੱਚ ਹੋਣ ਦੀ ਸੰਭਾਵਨਾ ਹੈ। ਪੰਜਾਬ ਵਿੱਚ ਵੀ ਇਸ ਦਾ ਅਸਰ ਜਿਹੜਾ ਵੇਖਣ ਨੂੰ ਮਿਲ ਸਕਦਾ ਜੀ। ਮਿਹਰਬਾਨੀ, ਸ਼ੁਕਰੀਆ।